ਕੁੜੇ ਇੱਥੇ ਬਹਿ ਗਈ ਆ ਹੁਣ ਤੂੰ ਹੀ ਮੂੰਹ ਲਟਕਾ ਕੇ। ਪਿਓ ਤੇਰੇ ਨੇ ਤੇ ਪੱਲਾ ਝਾੜਤਾ ਵਾ ਵੀ ਤੁਸੀਂ ਜਾਓ ਤੇ ਤੁਸੀਂ ਰਾਜ ਨੂੰ ਗਹਿਣਿਆਂ ਵੱਲੋਂ ਪੁੱਛੋ, ਤੇ ਤੈਨੂੰ ਲੱਗਦਾ ਵੀ ਉਹ ਸਾਨੂੰ ਦੇ ਦੂਗੀ ਗਹਿਣੇ?
ਮੰਮੀ ਦੇਣੇ ਤੇ ਚਾਹੀਦੇ ਆ ਭਾਬੀ ਨੂੰ। ਹੁਣ ਭਾਬੀ ਦੀ ਗਲਤੀ ਆ, ਸਾਡਾ ਤੇ ਇਹਦੇ ਵਿੱਚ ਕੋਈ ਕਸੂਰ ਨਹੀਂ। ਅਸੀਂ ਤੇ ਫਿਰ ਵੀ ਉਹਦੇ ਭਲੇ ਦਾ ਸੋਚਣ ਡਏ ਆ ਵੀ ਛੱਤ ਮਸਾਂ ਹੀ ਬਣੀਂਦੀ ਆ ਤੇ ਛੱਤ ਥੱਲੇ ਬੈਠੀ ਰਵੇ, ਕਿੱਥੇ ਧੱਕੇ ਖਾਂਦੀ ਰਹੂਗੀ। ਤੇ ਜੇ ਅਜੇ ਵੀ ਨਾ ਦਵੇ ਗਹਿਣੇ ਤੇ ਉਹਦੀ ਮਰਜ਼ੀ ਆ ਨਾ ਫਿਰ।
ਉਹ ਗੱਲ ਉਹਨੇ ਕਈ ਗੱਲਾਂ ਗਾੜੀਆਂ ਆਖਣਾ ਵਾ, ਤੇ ਮੇਰਾ ਤੇ ਜੀ ਨਹੀਂ ਕਰਨ ਡਿਆ ਤੇ ਪਰ ਜਾਣਾ ਵੀ ਪੈਣਾ ਵਾ ਪੁੱਤ। ਪੈਸੇ ਕਿੱਥੋਂ ਇੰਨੇ ਪੂਰੇ ਕਰਨੇ, ਰਕਮ ਅਜੇ ਬੜੀ ਰਹਿੰਦੀ ਆ।
ਕੋਈ ਗੱਲ ਨੀ, ਰਕਮ ਰਹਿੰਦੀ ਆ ਤੇ ਆਓ ਚੱਲ ਜਾਂਦੇ ਆ।
ਹਾਂ,
ਸਾਡਾ ਪੁੱਛਣ ਦਾ ਫਰਜ਼ ਬਣਦਾ ਵਾ। ਪੁੱਛਣ ਦਾ ਕਾਹਦਾ ਬਣਦਾ, ਤੁਸੀਂ ਲਿਓਗੇ ਇਹਦੇ ਵਿੱਚ ਕਾਹਦਾ ਵਾ ਵੀ ਤੇਰਾ ਹੀ ਘਰ ਬਣਾਉਣ ਡਏ, ਅਸੀਂ ਕਿਹੜਾ ਕਿਤੇ ਲੈ ਜਾਣਾ ਵਾ। ਸਾਨੂੰ ਤੇ ਆਹ ਇੱਕ ਕੁੱਲੀ ਦਿੱਤੀ ਤੇ ਕਹਿਣਾ ਅਸੀਂ ਤੇ ਉਹ 'ਚ ਵੀ ਗੁਜ਼ਾਰਾ ਕਰਨੀ ਡਏ ਆਂ।
ਉਹ ਆਖਿਆ ਗਲਤੀਆਂ ਕਰਨੀਆਂ ਭਰਨੀਆਂ ਸਾਰੀਆਂ ਇਹਦੀਆਂ ਤੇ ਭੁਗਤਣ ਅਸੀਂ ਡਏ ਆ, ਤੇ ਜੇ ਅਜੇ ਵੀ ਸਾਨੂੰ ਬੁਰਾ ਭਲਾ ਆਖੇ ਇਹਦੇ ਵਾਸਤੇ ਚੰਗੀ ਗੱਲ ਤੇ ਨਹੀਂ ਨਾ ਰਾਜ ਵਾਸਤੇ।
ਮੈਂ ਤੇ ਆਨੀ ਭਾਬੀ ਦੀਆਂ ਵੀ ਅੱਖਾਂ ਖੁੱਲਣੀਆਂ ਚਾਹੀਦੀਆਂ ਵਾ ਜਿੰਨਾ ਕੁ ਉਹਦੇ ਨਾਲ ਹੋ ਗਿਆ ਵਾ।
ਉਹ ਉਹਦੀਆਂ ਅੱਖਾਂ ਨਹੀਂ ਖੁੱਲਣੀਆਂ ਪੁੱਤ, ਤੂੰ ਤੇ ਬੜੀ ਕਾਹਲੀ ਆ ਵੀ ਅੱਖਾਂ ਖੁੱਲਣੀਆਂ ਵਾ, ਉਹਦੀਆਂ ਨਹੀਂ ਖੁੱਲਣੀਆਂ।
ਆਜੋ।
ਇੱਕ ਵਾਰੀ ਉਹਦੇ ਨਾਲ ਗਲਤੀ ਹੋਈ ਆ, ਕਿੰਨੀ ਵਾਰੀ ਉਹਦੇ ਨਾਲ ਗਲਤੀਆਂ ਹੋਈਆਂ ਵਾ ਤੇ ਉਹਦੀਆਂ ਅੱਖਾਂ ਖੁੱਲੀਆਂ ਵਾ ਇੱਕ ਵਾਰੀ ਵੀ?
ਤੇ ਚੱਲ ਅਜੇ ਵੀ ਨਾ ਲੱਗੂਗੀ ਫੇਰ ਤੇ ਪਛਤਾਊਗੀ ਕਿਸੇ ਵੇਲੇ ਨੂੰ।
ਉਹ ਤੇ ਆਪਣੀ ਗਲਤੀ ਨੂੰ ਗਲਤੀ ਮੰਨਦੀ ਨੀ ਗੀ ਉਹ, ਜੋ ਮਰਜ਼ੀ ਕਰ ਦੋ ਉਹਨੂੰ।
ਚੱਲ ਚੁੱਪ ਕਰ ਆ ਵੀ ਪਹਿਲਾਂ ਓਦਾਂ ਪੁੱਛ ਚੁੱਪ ਕਰਕੇ।
ਟਮਾਟਰ ਵੀ ਨਾ ਘੱਟਾ ਜਿਹਾ ਪੈ ਗਿਆ, ਧੋ ਕੇ ਤੇ ਇੱਕ ਜਰਾ ਸੁੱਕਣੇ ਪਾ ਲੈਣੀ ਆ।
ਹਾਂਜੀ ਮੈਡਮ ਜੀ, ਕਿੱਧਰ?
ਕਿੱਧਰ ਕਿਤੇ ਵੀ ਨਹੀਂ, ਆਪਣਾ ਕੰਮ ਹੀ ਡਈ ਆ ਕਰਨ।
ਕੰਮ ਕਰਨ ਡਈ ਆ? ਆ ਜਿਹੜਾ ਕੰਮ ਕਰਨ ਵਾਲਾ ਵਾ, ਆ ਸੱਤ ਹੁਣ ਬਚਾਉਣੀ ਆ ਕਿ ਜਾਣ ਦੇਣੀ ਆ?
ਦੱਸ, ਹੱਦ ਹੋ ਗਈ ਮੰਮੀ ਤੁਹਾਡੇ ਵਾਲੀ। ਸੱਤ ਬਚਾਉਣੀ ਆ, ਮੇਰਾ ਜੀ ਕਰਦਾ ਵਾ ਨਾ ਬਚਾਉਣ ਨੂੰ? ਮੇਰੇ ਕੋਲ ਤਾਂ ਅੱਗੇ ਹੀ ਨਹੀਂ ਉੱਠਿਆ ਜਾਣ ਡਿਆ ਤੇ ਤੁਸੀਂ ਫੇਰ ਆ ਗਈਆਂ ਜੇ।
ਆ ਅਸੀਂ ਜਾਣ ਕੇ ਤੇਰੇ ਕੋਲ ਉੱਠਿਆ ਨੀ ਜਾਣ ਡਿਆ ਤੇ ਅਸੀਂ ਕਿਹੜੇ ਸੌਖੇ ਆ? ਅਸੀਂ ਘਰੇ ਕਿੱਦਾਂ ਕੜਾਈ 'ਚ ਪਏ ਆ, ਅਸੀਂ ਪੋਰੀਆਂ ਪੋਰੀਆਂ ਕਰਨ ਡਏ ਆ, ਕਦੀ ਐ ਭੈਣ ਭਰਾ ਕੋ ਪੈਸੇ, ਕਦੀ ਉੱਥੋਂ ਪੈਸੇ, ਤੇ ਤੂੰ ਵੀ ਜਿਹੜਾ ਤੇਰੇ ਕੋ ਗਹਿਣਾ ਗੱਟਾ ਨਾ ਉਹ ਫੜਾ ਦੇ ਹੁਣ ਇੱਧਰ, ਤੇ ਇਹ ਜੇ ਘਰ ਬਚਾਉਣਾ ਵਾ ਤੇ ਨਹੀਂ ਤਾਂ ਸੜਕ ਤੇ ਬਹਿਣਾ ਪੈਣਾ ਈ ਓ, ਇਹ ਵੇਖ ਲਾ।
ਭਾਬੀ ਜੀ ਅਸੀਂ ਵੀ ਨਾ ਮੰਮੀ ਸਾਰਾ ਆਪਣਾ ਗਹਿਣਾ ਗੱਟਾ ਕੱਢ ਕੇ ਤੇ ਡੈਡੀ ਨੂੰ ਦੇਤਾ ਵਾ ਤੇ ਟਰੈਕਟਰ ਵੀ ਆਂਦੇ ਵੀ ਵੇਚ ਦਿੰਨੇ ਆ। ਫਿਰ ਕੀ ਕਰਨਾ ਵਾ ਹੁਣ, ਘਰ ਤੇ ਤੁਹਾਨੂੰ ਪਤਾ ਬਚਾਉਣਾ ਵਾ ਤੇ ਜਿਹੜੇ ਤੁਹਾਡੇ ਕੋਲ ਗਹਿਣੇ ਹੈਗੇ ਆ ਨਾ, ਡੈਡੀ ਕਹਿੰਦਾ ਵੀ ਉਹ ਵੀ ਲੈ ਕੇ ਆਓ ਵੀ।
ਕਵਲ, ਮੇਰੀ ਸੁਣੋ ਗੱਲ, ਮੈਂ ਆਪਣੇ ਗਹਿਣੇ ਨਹੀਂ ਗੇ ਦੇਣੇ। ਘਰ ਤੇ ਮੇਰਾ ਅੱਗੇ ਨਹੀਂ ਰਿਹਾ ਤੇ ਗਹਿਣੇ ਵੀ ਲੈ ਕੇ ਤੁਸੀਂ ਰੱਖ ਜਾਣੇ ਆ ਤੇ ਮੈਂ ਕਿੱਧਰ ਨੂੰ ਮੁੜ ਕੇ ਜਾਣਾ ਵਾ?
ਨੀ ਭੈਣ, ਅਸੀਂ ਰੱਖ ਨਹੀਂ ਲੈਣੇ, ਅਸੀਂ ਪੈਸੇ ਲਿਆਉਣੇ ਆ। ਕਿਸ ਤਰ੍ਹਾਂ ਹੁਣ ਦੇਣੇ ਆ ਕਿ ਨਹੀਂ ਦੇਣੇ? ਅਸੀਂ ਕਿੱਥੇ ਰੱਖ ਲੈਣੇ ਗਹਿਣੇ? ਗਹਿਣੇ ਤੇ ਅਸੀਂ ਆਪਣਾ ਨਹੀਂ ਕੋਈ ਵੀ ਰੱਖਿਆ, ਉਹ ਕੁੜੀ ਦਾ ਨਹੀਂ ਘਰੇ ਰੱਖਿਆ ਜਾਣਾ, ਉਹਦੇ ਵੀ ਦੇਣੇ ਪੈਣੇ ਆ, ਤੇ ਤੂੰ ਆਨੀ ਤੁਸੀਂ ਰੱਖ ਲੈਣੇ ਆ।
ਮੰਮ- ਮੰਮੀ, ਗਹਿਣੇ ਨਹੀਂ ਮੈਂ ਦੇਣੇ। ਜੇ ਮੇਰੇ ਕੋਲ ਹੋਣਗੇ ਤੇ ਕਿਤੇ ਥੋੜਾ ਬਹੁਤਾ ਮੈਂ ਵਿਆਜੀ ਦੇ ਕੇ ਤੇ ਮੈਂ ਘਰ ਦਾ ਰੋਟੀ ਪਾਣੀ ਆਪਣਾ ਚਲਾ ਲਵਾਂਗੀ। ਕੱਲ ਨੂੰ ਮੁੰਡਾ ਵੀ ਵਿਆਹੁਣਾ ਵਾ, ਮੈਂ ਹੱਥੋਂ ਗਹਿਣੇ ਨਹੀਂ ਗਵਾਉਣੇ। ਘਰ ਬਾਰ ਤੇ ਮੇਰਾ ਅੱਗੇ ਚਲੇ ਗਿਆ ਵਾ।
ਭਾਬੀ ਜੀ ਘਰ ਬਾਰ ਕਿਹੜਾ ਸਾਡੇ ਕਰਕੇ ਗਿਆ ਵਾ ਜਾਂ ਮੰਮੀ ਹੁਣਾਂ ਨੇ ਵੇਚਤਾ ਵਾ? ਉਹ ਤੁਹਾਡੀਆਂ ਹੀ ਗਲਤੀਆਂ ਤੁਹਾਡੇ ਗਾੜੀ ਆਉਣ ਡਈਆਂ ਵਾ ਨਾ।
ਤੁਸੀਂ ਗਲਤੀ ਕਰਨ ਤੋਂ ਪਹਿਲਾਂ ਤਾਂ- ਤੁਹਾਨੂੰ ਸੋਚਣਾ ਚਾਹੀਦਾ ਸੀ, ਤੇ ਜੇ ਹੁਣ ਕੀਤੀ ਆ ਨਾ ਤੇ ਉਹਦੀ ਭਰਪਾਈ ਵੀ ਕਰਨੀ ਪੈਣੀ ਆ ਤੁਹਾਨੂੰ, ਤੇ ਨਿਆਣਿਆਂ ਵਾਲੀਆਂ ਗੱਲਾਂ ਨਾ ਕਰੋ ਤੁਸੀਂ।
ਤੂੰ ਤੇ ਸਾਨੂੰ ਵੀ ਹੱਥਲ ਕਰ ਦੇਣਾ ਸੀ ਜੇ ਅਸੀਂ ਪੈਲੀ ਨਾ ਰੱਖੀ ਹੁੰਦੀ, ਤੇ ਤੂੰ ਤੇ ਉਹ ਵੀ ਦਬਾ ਦਬਾ ਦੀ ਲਾ ਦੋ ਮੇਰੇ ਨਾਲ, ਲਾ ਦੋ ਮੇਰੇ ਨਾਲ, ਤੇ ਸਿੱਧੀ ਨੀਤ ਨਾਲ ਨਾ ਦੇ ਦੇ ਗਹਿਣਾ ਗੱਟਾ, ਨਹੀਂ ਤੇ ਮੈਂ ਤੇਰੀ ਮਾਂ ਨੂੰ ਫੋਨ ਕਰ ਦੇਣਾ ਫੇਰ ਵੀ ਆਹ ਵੇਖ ਲੋ ਇਹਨੇ ਕਿਹੜੇ ਕਿਹੜੇ ਕੰਮ ਕਰ ਛੱਡੇ ਆ।
ਮੰਮੀ, ਵਾਰ-ਵਾਰ ਮੇਰੇ ਮਾਪਿਆਂ ਨੂੰ ਜੀ ਤੰਗੀ ਦੇਣ ਡੇ ਜੀ, ਉਹਨਾਂ ਨੂੰ ਕਿਹੜੇ ਬਦਲੇ ਤੰਗੀਆਂ ਦੇਣ ਡੇ? ਘਰ ਦਾ ਗੱਲ ਵਾ ਤੇ ਘਰੇ ਨਜਿੱਠੋ, ਉਹ ਵਿਚਾਰੇ ਕਿਹੜੇ ਸੌਖੇ ਅੱਗੇ।
ਸੌਖੇ ਨਹੀਂ ਤੇ ਖਿਆਈ ਵੀ ਕਿੱਧਰੋਂ ਵਾ? ਉਹ ਤੇ ਉਦੋਂ ਛੇਤੀ ਨਾਲ ਚੱਲ ਗਈ ਨਾ, ਤੂੰ ਰੋ ਧੋ ਲਿਆ ਤੇ ਉਹ ਵੀ ਮਾਂ ਵੀ ਚੱਲ ਗਈ ਵੀ ਜੋ ਮਰਜ਼ੀ ਕਰੋ ਨਾ ਕਰੋ। ਆ ਜਦੋਂ ਹੁਣ ਉਹਨੂੰ ਫੇਰ ਪਤਾ ਲੱਗਾ ਤੇ ਆਣ ਕੇ ਕੋਈ ਹੱਲ ਕਰੇ, ਚਾਹੇ ਉਹਨਾਂ ਕੋ ਵੀ ਲਿਆ ਹੁਣ ਥੋੜ ਬਹੁਤ।
ਮੈਂ ਉਹਨਾਂ ਕੋ ਕਿੱਦਾਂ ਲਿਆਵਾਂ? ਉਹਨਾਂ ਧੀ ਦਿੱਤੀ ਸੀ, ਉਹਨਾਂ ਵਾਰ-ਵਾਰ ਨਹੀਂ ਸਮਾਨ ਦਿੱਤਾ, ਅੱਗੇ ਵੀ ਦਿੱਤਾ ਵਾ। ਥੋੜਾ ਬਹੁਤਾ ਗਹਿਣਾ ਉਹਨਾਂ ਦਾ, ਤੁਹਾਡਾ ਕਿੰਨਾ ਕੀ? ਤੁਸੀਂ ਜਿਹੜਾ ਹੁਣ ਮੇਰੇ ਕੋਲ ਗਹਿਣਾ ਮੰਗਣ ਡੇ, ਮੈਂ ਗਹਿਣਾ ਨਹੀਂ ਉਹ ਦੇਣਾ ਤੁਹਾਨੂੰ, ਤੇ ਨਾ ਉਹਨਾਂ ਨੂੰ ਕੋਈ ਫੋਨ ਕਰਿਓ, ਮੈਂ ਤੁਹਾਨੂੰ ਵਾਰ-ਵਾਰ ਕਹੀ ਜਾਂਦੀ ਜੀ।
ਨਹੀਂ ਤਾਂ ਥੋੜਾ ਗਹਿਣਾ ਪਾਇਆ ਅਸੀਂ? ਕਿੰਨਾ ਕੁ ਤੁਸੀਂ ਗਹਿਣਾ ਪਾਇਆ ਵਾ? ਇੰਨਾ ਕੌਣ ਪਾਉਂਦਾ ਵਾ ਜਿੰਨਾ ਅਸੀਂ ਤੈਨੂੰ ਪਾਇਆ? ਅਸੀਂ ਤਾਂ ਤੈਨੂੰ ਕਿਤੇ ਸੋਨੇ ਨਾਲ ਖੱਟੀ ਕਰ ਦਿੱਤਾ ਸੀ, ਹੋਰ ਕਿੰਨਾ ਕੁ ਲੋਕੀ ਪਾਉਂਦੇ ਆ?
ਪਾਇਆ ਹੀ ਨਾ, ਤੇ ਕਿਹੜਾ ਸਾਨ ਕੀਤਾ ਸੀ? ਸਾਰੀ ਦੁਨੀਆ ਹੀ ਗਹਿਣਾ ਪਾ ਕੇ ਲਿਆਉਂਦੇ ਧੀ ਪੁੱਤ ਨੂੰ।
ਇੰਨਾ ਨਹੀਂ ਕੋਈ ਵੀ ਪਾਉਂਦਾ ਜਿੰਨਾ ਅਸੀਂ ਪਾਇਆ ਸੀਗਾ।
ਤੇ ਸਾ
ਆਹ ਕਹਿਤਾ ਸਾਰੇ ਧੀ ਪੁੱਤ ਨੂੰ ਪਾ ਕੇ ਹੀ ਲਿਆਉਂਦੇ, ਕੋਈ ਕੰਨ ਢੱਕ ਦੂ, ਕੋਈ ਗਲ ਢੱਕ ਦੂ। ਅਸੀਂ ਤੇ ਤੇਰੀਆਂ ਉਂਗਲ ਕੋਈ ਰਹੀ ਹੈਗੀ ਵੀ ਜ- ਵਿਹਲੀ ਵੀ ਜਿਹੜੇ ਨਹੀਂ ਸਾਪਾਂ ਸੱਲਿਆਂ ਨਾ ਭਰੀਆਂ।
ਤੇ ਤੁਸੀਂ
ਮੇਰੇ ਤੇ ਭੈਣ ਭਰਾਵਾਂ ਨੇ ਵੀ ਕਿੰਨਾ ਪਾਇਆ ਵਾ।
ਤੇ ਤੁਸੀਂ ਤਾਂ ਮੰਗਣ ਆ ਗਏ ਜੇ ਵੀ ਸਾਪਾਂ ਸੱਲੇ ਪਾਏ, ਤੇ ਹੁਣ ਉਹਦੇ ਕੋਲ ਦਵਦਾ ਲੈ ਆਵਾਂ ਮੈਂ।
ਭਾਬੀ ਜੀ, ਸਿਆਣੇ ਬਣੋ, ਨਿਆਣਿਆਂ ਵਾਲੀਆਂ ਗੱਲਾਂ ਨਾ ਕਰੋ ਤੁਸੀਂ। ਅਸੀਂ ਵੀ ਤੁਹਾਡਾ ਕਰਕੇ ਹੀ ਡਏ ਆ ਵੀ ਤੁਹਾਡਾ ਘਰ ਬਚਿਆ ਰਵੇ। ਕੱਲ ਨੂੰ ਮੁੰਡੇ ਦੇ ਮੂੰਹ ਵੱਲ ਵੇਖੋ, ਕਿਉਂ ਉਹਦੇ ਰਾਹੀਂ ਕੰਡੇ ਖਿਲਾਰਨ ਡਏ ਜੇ? ਉਹਨੂੰ ਪੜਾਉਣਾ ਲਿਖਾਉਣਾ ਨਹੀਂ, ਕਿਸੇ ਪਾਸੇ ਨਹੀਂ ਲਾਉਣਾ? ਕੱਲ ਨੂੰ ਵਿਆਹੁਣਾ ਨਹੀਂਗਾ ਅਗਲੇ ਨੇ, ਘਰ ਬਾਹਰ ਹੀ ਵੇਖਣਾ, ਪੈਲੀ ਬੰਨਾ ਪੁੱਛਣਾ ਵੀ ਕੀ ਆ ਤੇ ਕੀ ਨਹੀਂ। ਤੇ ਜੇ ਤੁਹਾਡੇ ਕੋਲ ਕੁੱਖ ਹੋਊਗਾ ਤੇ ਦੱਸੋਗੇ, ਤੇ ਜੇ ਕੋ ਹੋਊਗਾ ਨਾ ਤੇ ਦੱਸੋਗੇ ਕੀ? ਸੜਕ ਤੇ ਜਾ ਕੇ ਬਹਿਣਾ, ਕਿਰਾਏ ਭਰ ਭਰ ਕੇ ਬਹਿਣਾ ਵਾ ਤੁਸੀਂ?
ਸੜਕਾਂ ਤੇ ਤੁਸੀਂ ਬਿਠਾ ਲਿਆ ਸੀ, ਓਦਾਂ ਨਹੀਂ ਮੈਂ ਬਹਿਣਾ। ਤੇ ਜੇ ਇਹੋ ਹੀ ਪਿਓ ਤੇਰਾ ਕਾਗਜ਼ ਦਿੰਦਾ ਨਾ, ਤੇ ਆਹ ਨੌਬਤ ਨਾ ਮੈਨੂੰ ਆਉਂਦੀ। ਮੈਨੂੰ ਅੱਕ ਕੇ ਇਹ ਕੰਮ ਕਰਨਾ ਪਿਆ ਵੀ ਜਿਹੜੇ ਕਾਗਜ਼ ਚੋਰੀ ਕਰਨੇ ਪਏ। ਮੈਨੂੰ ਕੀ ਪਤਾ ਸੀ ਵੀ ਆਹ ਕੁਝ ਮੇਰੇ ਨਾਲ ਹੋ ਜਾਣਾ ਵਾ।
ਵੇਖ ਲਾ, ਇਹਦੇ ਨਾਲ ਜਿੰਨਾ ਮਰਜ਼ੀ ਮੱਥਾ ਮਾਰ ਲੋ, ਇਹਨੂੰ ਅਕਲ ਨਹੀਂ ਆਉਣੀ। ਇਹ ਆਪਣੇ ਇੱਕੋ ਹੀ ਰੱਟ ਫੜੀ ਆ ਵੀ ਕਾਗਜ਼ ਦੇ ਦਿੰਦਾ ਤਾਂ ਤੂੰ ਚੋਰੀ ਕੱਢ ਲੈ, ਆਹ ਕੰਮ ਕਰ ਲਿਆ, ਹੁਣ ਤੇਰੀਆਂ ਪੂਰੀਆਂ ਪੈ ਗਈਆਂ। ਅਸਕਰ ਸਿਆਣਿਆਂ ਨਾਲ ਹੀ ਪੂਰੀਆਂ ਪੈਂਦੀਆਂ ਹੁੰਦੀਆਂ, ਨਿਆਣਿਆਂ ਵਾਲੇ ਕੰਮ ਕਰਕੇ ਵਿਖਾਲਤੇ ਨਾ ਤੇ ਹੁਣ ਕ- ਲੱਲਾ ਘਰ ਬਾਰ। ਅਸੀਂ ਸਗੋਂ ਘਰ ਬਾਰ ਬਚਾਉਣ ਡਏ ਆ ਤੇ ਹੋਰ ਦੀਆਂ ਹੋਰ ਦੱਸਣ ਡਈ, ਗਹਿਣੇ ਪਾ ਕੇ ਇੱਥੇ ਬੈਠੀ ਰਵੀਂ, ਕਿੱਥੇ ਬਹਿਣਾ ਈ ਇਹ ਵੀ ਦੱਸ ਦੇ ਨਾ।
ਬਚਾਉਣ ਥੋੜਾ ਤੁਸੀਂ ਡਹਿ ਗਏ, ਤੁਸੀਂ ਤੇ ਜਾਂ ਉੱਤੇ ਆ ਤੇਲ ਪਾਉਣ ਆਏ ਜੇ ਬਲਦੀ ਅੱਗ ਤੇ, ਹੋਰ ਕੋਈ ਗੱਲ ਨਹੀਂ ਹੈਗੀ।
ਇਹਨੇ ਸਾਡੇ ਹੀ ਵੈਰ ਪਈ ਰਹਿਣਾ ਵਾ।
ਫੇਰ ਵੀ ਤੈਨੂੰ ਡਈ ਆ ਨਾ ਆਖਣ ਤੇ ਉਹ ਤੇਰਾ ਦੇ ਦਿੰਦਾ, ਤੇਰਾ ਨੀ ਕੁਛ ਲੱਗਦਾ? ਉਹਦਾ ਪਿਓ ਵਾ ਤੇ ਤੇਰਾ ਵੀ ਪਿਓ ਵਾ।
ਉਹ ਇਹਦੇ ਗੁਣ ਗਾਉਂਦਾ ਸੀ ਤੁਹਾਡੇ ਮਗਰ ਲੱਗ ਕੇ ਵੀ ਜੋ ਕੁਝ ਵੀ ਕਵਲ ਦਾ, ਤੇ ਮੈਂ ਤੇ ਇਸੇ ਕਰਕੇ ਆਖਿਆ ਵੀ ਚੱਲ ਇਹ ਸਭ ਕੁਝ ਮੇਰਾ ਹੋ ਜਾਊਗਾ, ਚੱਲ ਪੈਲੀ ਤੁਹਾਡੇ ਕੋਲ ਆ ਤੇ ਕੁੱਲੇ ਮੇਰੇ ਬਚੇ ਰਹਿਣਗੇ। ਕੀ ਤਾਂ ਤੁਸੀਂ ਕੀ ਅੰਦਰ ਵੜ ਵੜ ਕੇ ਸ਼ਰਾਪ ਦਿੱਤੇ, ਕਿਹੜੇ ਜਾਦੂ ਟੂਣੇ ਕੀਤੇ, ਤੇ ਉਹ ਕਾਗਜ਼ ਵੀ ਮੇਰੇ ਹੱਥੋਂ ਗਏ ਤੇ ਮੇਰਾ ਘਰ ਵੀ ਗਿਆ।
ਕੋਈ ਜਾਦੂ ਟੂਣੇ ਨਹੀਂ ਕੀਤੇ ਭਾਬੀ ਜੀ, ਨਾਲੇ ਮੇਰੇ ਗੁਣ ਕਾਹਦੇ ਗਾਉਂਦੇ ਆਏ? ਇਹਨਾਂ ਨੇ ਮੈਨੂੰ ਕੀ ਦੇ ਦੇਣਾ ਵਾ? ਮੈਂ ਤੇ ਕਿਤੇ ਸੌ ਪੰਜਾਹ ਹੱਥ ਦਾ ਦਿੱਤਾ ਹੀ ਲੈ ਜਾਊਂਗੀ ਨਾ, ਬੜਾ ਕੁਝ ਮਹਾਰਾਜ ਨੇ ਮੇਰੇ ਘਰ ਦਿੱਤਾ ਵਾ। ਤੇ ਇਹ ਹੁਣ ਬਜ਼ੁਰਗ ਹੋਏ ਆ, ਇਹਨਾਂ ਨੇ ਉਹ ਕਮਰੇ 'ਚ ਵੀ ਗੁਜ਼ਾਰਾ ਕਰੀ ਜਾਣਾ ਵਾ। ਤੁਸੀਂ ਆਪਣਾ ਸੋਚੋ ਤੇ ਆਪਣੇ ਮੁੰਡੇ ਦਾ ਸੋਚੋ।
ਆ ਖੋਪਰੀ ਕੋ ਨਾ ਅਜੇ ਵੀ ਕੁਛ ਸੋਚ ਲੈ, ਦਿਮਾਗ ਠੰਡੇ ਦੇ ਨਾਲ ਬਹਿ ਕੇ ਤੇ ਸੋਚ ਵੀ ਹੁਣ ਕਰਨਾ ਕੀ ਤੇ ਬਣਨਾ ਕੀ ਆ।
ਸੋਚਿਆ ਹੀ ਸੋਚਿਆ ਹੀ ਹੋਗਾ, ਜੋ ਸੋਚਿਆ ਪਰਮਾਤਮਾ ਨੇ ਮੇਰਾ ਸੋਚਿਆ ਹੀ ਹੈ ਨਾ, ਠੀਕ ਆ। ਜੇ ਤੁਸੀਂ ਨਹੀਂ ਸੋਚਿਆ ਤਾਂ ਆਪੇ ਮਹਾਰਾਜ ਸੋਚੂ।
ਮਹਾਰਾਜ ਤੇ ਸੋਚਦਾ ਵਾ, ਜੋ ਸੋਚਦਾ ਚੰਗਾ ਹੀ ਸੋਚਦਾ ਵਾ, ਤੇ ਪਰ ਬੰਦੇ ਨੂੰ ਵੀ ਹੀਲਾ ਵਸੀਲਾ ਕਰਨਾ ਚਾਹੀਦਾ ਵਾ। ਤੇ ਸਾਡਾ ਖੂਨ ਨਾ ਸੁਕਾ ਤੇ ਨਾ ਸਾਡਾ ਸਿਰ ਖਾ, ਤੇ ਜਾ ਜਾ ਕੇ ਨਾ ਤੇ ਸਾਨੂੰ ਗਹਿਣਾ ਗੱਟਾ ਲਿਆ ਦੇ ਜਿੰਨਾ ਕਹੇਗਾ।
ਮੈਨੂੰ ਪਤਾ ਭਾਬੀ ਜੀ, ਤੁਹਾਨੂੰ ਲੱਗਣ ਤੇ ਮੈਂ ਬਹੁਤ ਬੁਰੀ ਡਈ ਹੋਣੀ ਆ, ਪਰ ਮੈਂ ਫਿਰ ਵੀ ਵੇਖ ਲਓ ਤੁਹਾਡਾ ਹੀ ਸੋਚਣ ਡਈ ਆ ਵੀ ਮੇਰੇ ਵੀਰ ਦਾ ਘਰ ਬਣਿਆ ਰਵੇ, ਬਚਿਆ ਰਵੇ ਵੀ, ਤੇ ਹੱਸਦੇ ਵਸਦੇ ਤੁਸੀਂ ਮੈਨੂੰ ਚੰਗੇ ਲੱਗਦੇ ਆ।
ਉਦਾਂ ਤੇ ਆਨੀ ਹੱਸਦੇ ਖੇਡਦੇ ਰਹਿਣ ਮੇਰਾ ਭਰਾ ਭਰਜਾਈ, ਦਿਲੋਂ ਤੇ ਬੜੀ ਖੁਸ਼ ਹੋਣੀ ਆ ਵੀ ਭਰਾ ਦਾ ਵੇਖ ਗਿਆ ਘਰ ਬਾਹਰ ਤੇ ਸਭ ਕੁਝ ਮੇਰੇ ਹੱਥ ਆ ਜਾਊਗਾ, ਤੇ ਡੈਡੀ ਨੇ ਆਖਣਾ ਉਹਨੇ ਤੇ ਗਲਤੀਆਂ ਕੀਤੀਆਂ ਤੇ ਮੈਂ ਕਵਲ ਨੂੰ ਦੇ ਦਾਂ ਸਭ ਕੁਝ। ਹੁਣ ਮੈਨੂੰ ਵੀ ਗਹਿਣੇ ਲਿਆ ਕੇ ਦੇਣੇ ਪੈਣੇ ਆ, ਚੜ ਕੇ ਖਲੋ ਜੂ ਗਈਆਂ ਮੇਰੇ ਸਿਰ ਤੇ ਆ ਕੇ ਮਾਵਾਂ ਧੀਆਂ। ਹੈ ਕੋਈ ਨੀ ਹਾਲ, ਸਾਂਭ ਸਾਂਭ ਕੇ ਚੀਜ਼ਾਂ ਰੱਖੀਆਂ ਸੀ, ਕਦੀ ਪਾਈਆਂ ਵੀ ਨਹੀਂ ਵੀ ਚੱਲ ਕਿਤੇ ਭਲਕੇ ਆਪਣੀ ਨਹੁੰ ਧੀ ਦੇ ਕੰਮ ਆਉਣਗੀਆਂ, ਕਿਤੇ ਕੋਈ ਭਤੀਆ ਵਿਆਹੁਣਾ ਸੀ, ਕੋਈ ਭਤੀਈ ਵਿਆਹੁਣੀ ਸੀ, ਤੇ ਚੱਲ ਕਿਸੇ ਦਾ ਇਹ ਆਂਦੇ ਹੁੰਦੇ ਹੱਥ ਪੈਰ ਢੱਕਾਂਗੇ ਤੇ ਕੋਈ ਮੇਰੇ ਪੁੱਤ ਦੇ ਵੀ ਲਾਗੇ ਲੱਗੂਗਾ। ਆ ਤੇ ਉਹ ਹੋਇਆ ਭੰਗ ਦੇ ਪਹਾੜੇ ਮੇਰਾ ਸਾਰੀਆਂ ਚੀਜ਼ਾਂ ਜਾਣ ਡੀਆਂ। ਇੱਕ ਜੀ ਕਰਦਾ ਵਾ ਇਹਦੇ ਚ ਨਾ ਦੋ ਚੈਨੀਆਂ ਵਾ ਤੇ ਇੱਕ ਚੈਨੀ ਨਾ ਕੱਢ ਕੇ ਰੱਖ ਲੈਨੀ ਆ, ਇਹਨਾਂ ਨੂੰ ਕੀ ਪਤਾ ਵਾ ਵੀ ਕਿੰਨੀਆਂ ਸੀ ਕਿੰਨੀਆਂ ਨਹੀਂ, ਕਿਤੇ ਆਖਾਂਗੇ ਕਿਤੇ ਲੋੜ ਪਈ ਸੀ ਤਾਂ ਅਸੀਂ ਕਿਤੇ ਵਰਤ ਲਈ ਆ, ਇੱਕ ਕੱਢ ਲੈਨੀ ਅੰਦਰ ਜਾ ਕੇ ਉੱਥੇ। ਇਹਨਾਂ ਦਾ ਤੇ ਪਤਾ ਸੀ ਵੀ ਇਹਨਾਂ ਇੰਨਾ ਕੁ ਪਾਇਆ ਵਾ, ਇਹ ਤੇ ਸਾਈਡ ਤੇ ਰੱਖ ਦਿੰਨੀ ਆ। ਤੇ ਆਹ ਡੱਬੀ ਚੋਂ ਨਾ ਮੇਰਾ ਜੀ ਕਰਦਾ ਵਾ, ਜੀਤ ਕਰਨ ਡਿਆ ਪਿਆ ਪੈਂਡਲ ਲੁਕਾ ਲਵਾਂ, ਪਰ ਨਾ ਇਹਨੂੰ ਪਤਾ ਹੋਣਾ ਬੀਬੀ ਨੂੰ ਵੀ ਮੈਂ ਪਾਇਆ ਵਾ, ਤੇ ਚੱਲ ਆਹ ਚੈਨੀ ਰੱਖ ਲੈਨੀ ਆ।
ਜਾ ਫੜਾ ਇੱਧਰ, ਅਜੇ ਵੀ ਜੀ ਨੀ ਕਰਨ ਡਿਆ ਦੇਣ ਨੂੰ, ਤੇ ਤਾਂ ਖੁੰਡੜੀ ਵੱਲ ਮਾਰ ਕੇ ਤੇ ਬੈਠੀ ਹੋਈ ਆ, ਆਹ ਰੱਖ ਲੈਣੀ, ਆਹ ਰੱਖ ਲੈਣੀ। ਹੁਣ ਇਹ ਸੁਖਨੇ ਨਾ ਲੈ ਵੀ ਮੈਂ ਪਾਉਣਾ ਵਾ।
ਕੋਈ ਨੀ ਭਾਬੀ ਜੀ, ਗਹਿਣਾ ਗੱਟਾ ਫੇਰ ਬਣ ਜੂਗਾ, ਘਰ ਨੀ ਜੀ ਮੁੜ ਕੇ ਬਣਨਾ ਵੀ। ਇਹ ਮਸਾਂ ਇੱਕ ਵਾਰੀ ਬੰਦੇ ਕੋਲ ਜ਼ਿੰਦਗੀ ਵਿੱਚ ਛੱਤ ਪੈਂਦੀ ਆ, ਤੇ ਕੋਈ ਗੱਲ ਨੀ, ਦਿਲ ਨਾ ਹੌਲਾ ਕਰ ਤੂੰ।
ਤੇ ਤਾਂ ਵੇਂਦੀ ਆ ਹੁਣ। ਪਹਿਲਾਂ ਸੋਚਣਾ ਸੀ ਨਾ, ਥੋੜਾ ਜਿਹਾ ਸੋਚੀਦਾ ਹੁੰਦਾ ਵਾ ਵੀ ਮੈਂ ਕਿਹੜਾ ਕੰਮ ਕਰਨ ਲੱਗੀ ਆ, ਇਹ ਚੰਗਾ ਵਾ ਕਿ ਮਾੜਾ ਵਾ। ਉਦੋਂ ਸਾਨੂੰ ਪੁੱਛ ਲੈਂਦੀ ਤੇ ਇੰਨੇ ਸਾਨੂੰ ਨਾ ਹੀ ਵਕਤਾਂ ਨੂੰ ਫੜਦੀ ਜਿਹੜੇ ਸਾਨੂੰ ਤੂੰ ਖਾਲਣ ਡਈ ਹੁਣ।
ਮੰਮੀ ਚੱਲ ਬਾਕੀ ਤੁਸੀਂ ਭਾਵੇਂ ਸਾਰਾ ਲੈ ਜਾਓ, ਆਹ ਜਿਹੜਾ ਪੈਂਡਲ ਵਾ ਨਾ ਮੇਰੀ ਮੰਮੀ ਨੇ ਪਾਇਆ ਮੈਨੂੰ, ਤੇ ਚੱਲ ਉਹ ਵੀ ਵਿਚਾਰੀ ਦਾ ਕੀ ਪਤਾ ਵਾ ਕਿ ਸਾਲ ਵਾ ਦੋ ਸਾਲ ਵਾ, ਤੇ ਚੱਲ ਯਾਦਗਿਰੀ ਜੀ ਰਹਿ ਜੂਗੀ, ਮੈਂ ਵੀ ਆਪਣੀ ਗਾਂ ਨਹੁੰ ਨੂੰ ਪਾ ਦੂੰਗੀ।
ਕੋਈ ਗੱਲ ਨਹੀਂ, ਯਾਦਗਿਰੀ ਰਹਿ ਜੂਗੀ। ਅਸੀਂ ਵੀ ਯਾਦਗਿਰੀ ਵਾਸਤੇ ਹੀ ਪਾਇਆ ਸੀ, ਅਸੀਂ ਕਾਹੇ ਲਈ ਪਾਇਆ ਹੈਗਾ? ਹੁਣ ਯਾਦਗਿਰੀਆਂ ਲੱਭਦੀ ਫਿਰਦੀ ਮਾਂ ਦੀਆਂ।
ਹੈ ਦੇ ਲਓ ਮੰਮੀ, ਦੇ ਦਿਓ। ਹਾਂ ਇੱਕ ਦੇ ਦਿਓ ਵਿੱਚ, ਬਾਕੀ ਭਾਵੇਂ ਤੁਸੀਂ ਸਾਰਾ ਲੈ ਜਾਓ, ਆਪਣਾ ਜਿੰਨਾ ਤੁਸੀਂ ਪਾਇਆ ਸਾਰਾ ਲੈ ਜਾਓ, ਮੇਰੀ ਮੰਮੀ ਵਾਲਾ ਪੈਂਡਲ ਦੇ ਦਿਓ।
ਹੁਣ ਨਾ ਮਿਲਿਆ, ਹੁਣ ਤੇ ਤੂੰ ਸੁਖਨਾ ਵੀ ਨਾ ਲੈ ਆਏਗਾ ਵੀ ਤੈਨੂੰ ਮਿਲ ਜੂਗਾ।
ਹਾਂ ਫਿਰ ਕੀ ਆ ਮੰਮੀ, ਮੇਰੀ ਮੱਤ ਤੇ ਪਰਦਾ ਪੈ ਗਿਆ। ਮੈਂ ਕਹਿੰਦੀ ਸੀ ਮੇਰਾ ਘਰ ਵਿਕ ਜੇ, ਮੈਂ ਤੇ ਵੱਡੇ ਸੁਪਨੇ ਲੈਂਦੀ ਵੀ ਵੱਡੀ ਗੱਡੀ ਲਵਾਂਗੀ ਤੇ ਇਹ ਤੋਂ ਚੰਗੀ ਕੋਠੀ ਲਵਾਂਗੀ, ਤੇ ਮੈਂ ਤੁਹਾਨੂੰ ਵੀ ਆਪਣੇ ਕੋਲ ਲੈ ਹੀ ਜਾਣਾ ਏ। ਮੈਨੂੰ ਨਹੀਂ ਪਤਾ ਮੇਰੇ ਨਾਲ ਕੁਝ ਹੋ ਜਾਣਾ ਵਾ।
ਕੋਈ ਗੱਲ ਨਹੀਂ, ਹੁਣ ਅਸੀਂ ਇੱਥੇ ਬੈਠੀ ਨਾ ਸੁਪਨੇ ਲਈ ਜਾ, ਜਿਹੜੇ ਤੈਨੂੰ ਰ- ਰੱਖੇ ਸੀ ਦਿਲ ਦੇ ਵਿੱਚ, ਉਹ ਹੁਣ ਦਿਲ ਦੀਆਂ ਦਿਲ 'ਚ ਰਹਿ ਗਈਆਂ ਤੇਰੇ 'ਚ। ਬੈਠੀ ਰਹੋ।
ਵੱਡੇ ਵੱਡੇ ਸੁਪਨੇ ਨਹੀਂ ਭਾਬੀ ਜੀ ਲੈਣੇ ਚਾਹੀਦੇ, ਥੋੜੇ ਵਿੱਚ ਹੀ ਨਾ ਬੰਦੇ ਨੂੰ ਸਬਰ ਸੰਤੋਖ ਕਰਨਾ ਚਾਹੀਦਾ ਵਾ, ਰੱਬ ਦੇ ਭਾਣੇ 'ਚ ਰਹਿਣਾ ਚਾਹੀਦਾ ਵਾ। ਜਿੱਥੇ ਰੱਬ ਰੱਖਦਾ ਵਾ ਨਾ ਉੱਥੇ ਰਹੋ, ਐਵੇਂ ਨਹੀਂ ਵੱਡੀਆਂ ਵੱਡੀਆਂ ਛਾਲਾਂ ਮਾਰੀਦੀਆਂ ਹੁੰਦੀਆਂ। ਹੁਣ ਰਹਿ ਗਏ ਨਾ ਉੱਥੇ ਦੇ ਉੱਥੇ ਹੀ।
ਗਾਂਹ ਆ ਹੁਣ ਜਿਹੜਾ ਕੰਮ ਹੋਣਾ ਸੀ ਹੋ ਗਿਆ ਵਾ।
ਕੋਈ ਨੀ ਹਾਲ ਇਹਨਾਂ ਦਾ। ਹਾਏ ਹਾਏ ਕਿੰਨੀ ਰੀਝ ਨਾਲ ਮੈਂ ਜਦੋਂ ਕਿਤੇ ਬਾਰੀ ਫੋਲਣੀ ਤੇ ਵਿੱਚੋਂ ਵੇਖ ਲੈਣਾ, ਆਖਣਾ ਆਹ ਮੇਰੀ ਮੰਮੀ ਦਾ ਵਾ, ਆਹ ਸੱਸ ਨੇ ਪਾਈਆਂ ਸੀ, ਆਹ ਕਿਸੇ ਮਾਸੀ ਨੇ ਪਾਈ ਸੀ। ਕਿੰਨੀ ਰੀਝ ਨਾਲ ਮੈਂ ਲੁਕਾ ਲੁਕਾ ਕੇ ਰੱਖਣੀਆਂ, ਮੈਨੂੰ ਕੋਈ ਪਤਾ ਨਹੀਂ ਰੱਬਾ ਕਿਉਂ ਇੰਨਾ ਮੱਤ ਤੇ ਪਰਦਾ ਪਾਤਾ ਮੇਰੇ, ਭੰਗ ਦੇ ਪਾੜੇ ਗਈਆਂ ਮੇਰੀਆਂ ਚੀਜ਼ਾਂ। ਬਥੇਰੇ ਤਰਲੇ ਲਏ ਵੀ ਮੇਰੀ ਮੰਮੀ ਵਾਲਾ ਮੈਨੂੰ ਦੇ ਦੇ ਪੈਂਡਲ, ਤਾਂ ਯਾਦਗਿਰੀ ਆ, ਕੱਲ ਨੂੰ ਨਹੁੰ ਨੂੰ ਪਾਉਂਗੀ ਤਾਂ ਵੀ ਕਿਤੇ ਆਖੂਗੀ ਵੀ ਕਿਤੇ ਮੰਮੀ ਇਹ ਨਾਨੀ ਨੇ ਪਾਇਆ ਸੀ, ਤੇ ਕਿਤੇ ਦੱਸਣ ਵਾਲੀ ਹੱਸ ਕੇ ਕਹਿਣਾ ਸੀ, ਹਾਂ ਪੁੱਤ ਤੇਰੀ ਨਾਨੀ ਨੇ ਪਾਇਆ। ਹਾਏ ਮੈਂ ਤੇ ਕਾਹੇ ਜੋਗੀ ਨਹੀਂ ਰਹੀ, ਭੰਗ ਦੇ ਪੜਾ ਸਭ ਹੋ ਗਿਆ ਰੱਬਾ।
ਲੈ, ਮੰਨਦੀ ਵੇਖ ਲਾ ਕਿੱਥੇ ਸੀ, ਉਹਨੂੰ ਹੈ ਸੀ ਵੀ ਚਾਹੇ ਮੇਰਾ ਘਰ ਵਿਕਣ ਡਿਆ ਚਾਹੇ ਕੀ ਆ। ਤੇ ਉਹ ਗੱਲ ਹੋਈ ਨਾ, ਸਿਆਣਿਆਂ ਐਵੇਂ ਨੀ ਆਖਿਆ ਵੀ ਕੁੱਤੇ ਦੀ ਪੂਛ ਨਾ ਬਾਰਾਂ ਵਜੇ ਵੰਜਰੀ ਪਾਹੜੀ, ਤੇ ਉਹਦੀ ਫੇਰ ਵਿੰਗੀ ਦੀ ਵਿੰਗੀ ਰਹੀ, ਸਿੱਧੀ ਫੇਰ ਵੀ ਨਹੀਂ ਸੀ ਹੋਈ।
ਕੋਈ ਨੀ ਪਛਤਾਊਗੀ ਮੰਮੀ ਕਿਸੇ ਵੇਲੇ ਨੂੰ, ਅਜੇ ਤੇ ਨਹੀਂ ਮੈਂ ਪਛਤਾਉਣ ਡਈ ਨਾ।
ਬੈਠੇ ਜਾ
ਹਾਂ, ਬੈਠੇ ਆ ਗਈਆਂ।
ਆ ਗਏ ਆ।
ਕਿੱਦਾਂ ਮ- ਦੇਤੀਆਂ ਟੂਮਾਂ ਕਿ ਅਜੇ ਵੀ ਅੜੀਆਂ ਬੜੀਆਂ ਕਰਦੀ?
ਮੈਂ ਕੌਣ ਵਾਂ? ਕੰਤੋ ਵਾਂ, ਲੈ ਕੇ ਛੱਡੀਆਂ ਈ ਆ। ਵੇਖ ਲੋ, ਲਏ ਕਿ ਨਹੀਂ ਸਾਰੇ ਗਹਿਣੇ ਕੱਟੇ?
ਚੱਲ ਹਾਲ ਚੰਗਾ ਹੋ ਗਿਆ।
ਆਹੋ,
ਉਦਾਂ ਮੈਂ ਗੁੱਸੇ ਨਾਲ ਦਿੱਤੀਆਂ ਕਿ ਜਾਂ?
ਆਹ ਦਿੰਦੀ ਕਿੱਥੇ ਹੈਗੀ, ਅਜੇ ਵੀ ਕਈ ਕੁਛ ਕਰੀ ਜਾਂਦੀ ਸੀ।
ਹਾਂ,
ਇਹ ਮੇਰੀ ਮਾਂ ਦੇ ਆ, ਆ ਮੇਰੇ ਫਲਾਨੇ ਦੇ ਆ, ਉਹਦੀਆਂ ਮੈਂ ਨਿਸ਼ਾਨੀਆਂ ਰੱਖਣੀਆਂ। ਮੈਂ ਕਿਹਾ ਉਹਦੀਆਂ ਨਿਸ਼ਾਨੀਆਂ ਰੱਖਣੀਆਂ ਤੇ ਸਾਡੀਆਂ ਨੀ ਨਿਸ਼ਾਨੀਆਂ, ਵੀ ਸਾਡੀਆਂ ਨਿਸ਼ਾਨੀਆਂ ਨੀ ਤੂੰ ਰੱਖਣੀਆਂ। ਮਾਂ ਦਾ ਤੈਨੂੰ ਜ਼ਿਆਦਾ ਫਿਕਰ ਵਾ ਤੇ ਸਾਡਾ ਨੀ ਗਾ ਇਹਨੂੰ ਫਿਕਰ।
ਮਾਂ ਦੀਆਂ ਨਿਸ਼ਾਨੀਆਂ ਰੱਖ ਲੈ ਤੇ ਸਾਡੀਆਂ ਜਿਹੜੀਆਂ ਉਹ ਭਾਵੇਂ ਸਾਰੀਆਂ ਮੁੱਕ ਜਾਣ।
ਮੇਰਾ ਤੇ ਇਰਾਦਾ ਇਹਨੂੰ ਚੰਗੀ ਤਰ੍ਹਾਂ ਮੱਤ ਦਵਾਂ, ਇਹਦੀਆਂ ਚੰਗੀ ਤਰ੍ਹਾਂ ਅੱਖਾਂ ਖੋਲਾਂ। ਸਾਡੇ ਕੋਲ ਤੇ ਇੱਕ ਕੁੱਲਾ ਹੈਗਾ ਵਾ, ਅਸੀਂ ਤੇ ਉਹ 'ਚ ਬੈਠੇ ਰਵਾਂਗੇ, ਸਾਡਾ ਕਿਹੜਾ ਕੋਈ ਭੈਣ ਭਰਾ ਆਉਂਦਿਆ। ਤੇ ਇਹ ਬਹਿ ਲੈ ਜਿੱਥੇ ਇਹਨੇ ਬਹਿਣਾ ਵਾ। ਮੈਂ ਤਾਂ ਨਹੀਂ ਮੇਜਰ ਆਉਂਦਾ ਨਾ ਤੇ ਉਹ ਇਹਨੂੰ ਆਣ ਕੇ ਨਾ ਉਹ ਪੁੱਛਦਾ ਵੀ ਕਾਗਜ਼ ਪੱਤਰ ਕਿੱਥੇ ਗਿਆ ਵਾ, ਉਹ ਇਹਦੇ ਹੱਡਾਂ ਚੋਂ ਕੱਢਦਾ, ਫੇਰ ਇਹਨੂੰ ਪਤਾ ਲੱਗਣਾ ਏ।
ਇਹਨੂੰ ਤੇ ਕੰਤੋ ਉਦਾਂ ਹੀ ਬੇਇੱਜ਼ਤੀ ਕਰਾਉਂਦੀ ਨਾ ਪੱਕੀ ਆਦਤ ਪੈ ਗਈ ਆ।
ਸਿਆਣੇ ਆਂਦੇ ਹੁੰਦੇ ਆ ਤੇ ਰੱਸੀ ਸੜ ਜਾਂਦੀ ਪਰ ਵੱਟ ਨਹੀਂ ਜਾਂਦਾ, ਇਹਦੀ ਉਹ ਗੱਲ ਵਾ।
ਇਹਦੀ ਤਾਂ ਉਦੋਂ ਵੀ ਲੰਘ ਗਈ ਆ, ਤੁਸੀਂ ਉਹ ਗੱਲ ਆਖਣ ਡਏ ਹੋ। ਉਹ ਤੇ ਕਿਸੇ ਬੰਨੇ ਨਹੀਂ ਮੰਨਦੀ ਵੀ ਮੇਰੇ ਕੋਲ ਗਲਤੀ ਹੋਈ ਆ ਚਾਹੇ ਨਹੀਂ ਹੋਈ। ਉਹ ਤੇ ਇੱਕੋ ਗੱਲ ਫੜੀ ਜਾਂਦੀ ਆ ਵੀ ਮੈਂ ਤਾਂ ਕੁਛ ਕੀਤਾ ਹੀ ਨਹੀਂ, ਮੈਂ ਤੇ ਆ ਨਹੀਂ ਮੈਂ ਤੇ ਵੱਡੀਆਂ ਗੱਡੀਆਂ ਦੇ ਸੁਪਨੇ ਲੈਣ ਡਈ, ਵੱਡੀਆਂ ਕੋਠੀਆਂ ਦੇ ਲੈਣ ਡਈ, ਮੈਂ ਤਾਂ ਤਾਂ ਕਰਕੇ ਇਹ ਆਹ ਕੰਮ ਕੀਤਾ ਵਾ।
ਪੰਜ ਰੁਪਈਆਂ ਦੀ ਬ- ਜਿੱਦਾਂ ਮੈਂ ਇਕੱਠੀ ਕਰਦਾ ਫਿਰ ਲਿਆ, ਮੈਨੂੰ ਪਤਾ ਵਾ, ਇਹਨੂੰ ਕੋਈ ਵੀ ਲੱਥੀ ਜਿਹੜੀ ਯਾਦ ਨਹੀਂ ਗੀ।
ਕੋਈ ਗੱਲ ਨਹੀਂ, ਜੇ ਅਸੀਂ ਹੱਥ ਹੋ ਕੇ ਬੈਠੇ ਨਾ ਸਭ ਕਾਹੇ ਤੋਂ, ਹੁਣ ਉਹ ਵੀ ਬਹਿ ਗਈ ਆ, ਹੁਣ ਉਹ ਵੀ ਵੇਖੂਗੀ ਥਾਂ ਤਾਂ ਵੀ ਕਿੱਧਰ ਦੀ ਮੈਂ ਕਿਸੇ ਨੂੰ ਜਾਣਾ ਤੇ ਕਿਸੇ ਨੂੰ ਨਹੀਂ ਜਾਣਾ। ਲੈ ਲਿਆ ਨਾ ਮੰਮੀ, ਕਢਾ ਲਿਆ ਸਭ ਕੁਛ ਉਹਦੇ ਕੋਲ ਜੋ ਕੁਛ ਹੈ।
ਪੁੱਤਾਂ ਨੂੰ ਟਰੈਕਟਰ ਰੱਖਿਆ ਸੀ ਜਿਹੜਾ, ਉਹ ਵੀ ਹੱਥਾਂ ਚੋਂ ਕੱਢਦਾ ਸੀ ਹੁਣ।
ਤੇ ਕੀ ਕਰੀਏ ਹੁਣ ਫਿਰ, ਇਹਦੇ ਸਿਆਪੇ ਕਰਨੇ ਨੀਗੇ, ਕਰਨੇ ਤੇ ਪੈਣ ਡਏ ਆ ਹੁਣ। ਹੁਣ ਇੱਥੇ ਬੈਠਾ ਕੀ ਕਰਦਾ ਭਲਿਆ ਲੋਕਾ, ਜੇ ਹੁਣ ਪੈਸੇ ਕਰ ਲਏ ਆ ਨਾ ਤੇ ਹੁਣ ਹੱਥ ਤੇ ਹੱਥ ਰੱਖ ਕੇ ਨਹੀਂ ਬਈਦਾ ਹੁੰਦਾ। ਹੁਣ ਮਾਂ ਉਹਦੀ ਨੂੰ ਫੋਨ ਕੀਤਾ ਵਾ ਤੇ ਉਹਨੇ ਵੀ ਆ ਜਾਣਾ ਵਾ, ਤੇ ਜਿਹੜੇ ਮੈਂਬਰਾਂ ਸਰਪੰਚਾਂ ਨੂੰ ਆਖਿਆ ਵਾ ਨਾ ਤੇ ਉਹਨਾਂ ਨੂੰ ਵੀ ਆਖੋ ਵੀ ਚਲੋ ਆ ਜਾਣ ਟਾਈਮ ਦੇ ਨਾਲ।
ਉਹ ਚੱਲ ਮੈਂ ਜਾਨਾ ਵਾ, ਓਦਾਂ ਇੱਕ ਵਾਰੀ ਤੇ ਉਹਨਾਂ ਨੂੰ ਆਖਿਆ ਵਾ, ਜਾ ਗਿਆ ਉਹਨਾਂ ਫੇਰ ਆ ਜਾਂਦੇ, ਕੋਈ ਗੱਲ ਨਹੀਂ, ਅਜੇ ਪਿਆ ਘੰਟਾ ਡੇਢ ਘੰਟਾ।
ਪਿਆ ਘੰਟਾ ਡੇਢ ਘੰਟਾ ਏਦਾਂ ਹੀ ਤੁਸੀਂ ਆਖੀ ਜਾਂਦੇ ਹੋ ਨਾ, ਜਦੋਂ ਕਿ ਭੈਣ ਭਰਾ ਨੇ ਆਉਣਾ ਹੋਏ ਨਾ, ਇਹ ਨਹੀਂ ਹੁੰਦਾ ਵੀ ਉਹਨਾਂ ਨੂੰ ਹੋਰ ਕਿਸੇ ਬੰਨੇ ਕੰਮ ਪੈ ਗਿਆ ਤੇ ਉਧਰ ਚਲ ਗਏ ਹੋਣ। ਕੀ ਇਹਨੇ ਸਿਆਪੇ ਨੂੰ ਫੜਿਆ ਵਾ, ਕਿਤੇ ਲੋਕੀ ਆਂਦੇ ਆ ਕਿ ਧੀ ਪੁੱਤ ਵਿਆਹੋ ਤੇ ਸੁੱਖ ਲਓ, ਤੇ ਇਹ ਤੇ ਕਿਤੇ ਆਣ ਕੇ ਨਾ ਸਾਰੇ ਸਾਡੇ ਕੀਤੇ ਕਤਰੇ ਤੇ ਹੀ ਇਹਨੇ ਪਾਣੀ ਫੇਰ ਦਿੱਤਾ। ਇਹਨੇ ਕੀ ਸਾਨੂੰ ਸਿਆਪੇ ਨੂੰ ਫੜਿਆ ਵਾ, ਇਹਨੇ ਕਿਤੇ ਏਡੀ ਪੁੱਠੇ ਪੈਰਾਂ ਵਾਲੀ ਜਿੱਦਣ ਦੀ ਆ ਗਈ ਆ ਨਾ, ਉਦਣ ਦਾ ਸਾਡੇ ਘਰ ਦੇ ਵਿੱਚ ਤੇ ਨਾ ਇਹਨੇ ਕਿਤੇ ਕੋਈ ਬਰਕਤ ਨਹੀਂ ਰਹਿਣ ਦਿੱਤੀ, ਕੋਈ ਇਹਨੇ ਕਿਤੇ ਖਾਣ ਪੀਣ ਨਹੀਂ ਚੱਜ ਦਾ ਰਹਿਣ ਦਿੱਤਾ। ਇਹਨੇ ਤੇ ਕਿਤੇ ਬਸ ਜਾੜਾ ਹੀ ਧਰਿਆ ਵਾ ਵੀ ਇਹਨੂੰ ਹੀ ਅੰ- ਢਿੱਡ ਵੱਡਾ ਲੱਗ ਗਿਆ ਵਾ। ਅਸੀਂ ਤੇ ਉਹ ਗੱਲ ਸਦਾਈ ਤੁਰੇ ਫਿਰਦੇ ਹਾਂ ਜਿਨ੍ਹਾਂ ਨੇ ਇੰਨਾ ਕੁਝ ਬਣਾਇਆ ਵਾ। ਇਹਨੇ ਤੇ ਕਿਤੇ ਆਪਣੇ ਆਪ ਚ ਅਕਲ ਹੀ ਨੀ ਗੀ, ਨਾ ਇਹਨੂੰ ਆਉਣੀ ਆ। ਇਹਦੇ ਜਿੱਡਾ ਇਹਦਾ ਪੁੱਤ ਹੋ ਚੱਲਿਆ ਵਾ, ਇਹਨੂੰ ਅਜੇ ਤੱਕ ਨਹੀਂ ਅਕਲ ਮੱਤ ਆਉਣ ਡਈ ਵੀ ਮੈਂ ਕੀ ਕਰਦੀ ਫਿਰਦੀ ਤੇ ਕੀ ਮੈਂ ਕਰਨਾ ਵਾ। ਬੰਦੇ ਨੂੰ ਥੋੜੀ ਬਹੁਤੀ ਸ਼ਰਮ ਚਾਹੀਦੀ ਆ ਕਿ ਹੁਣ ਤੇ ਮੈਂ ਸਿਆਣੀ ਬਿਆਣੀ ਹੋਈ ਆ, ਹੁਣ ਹੀ ਮੈਂ ਅਕਲ ਕਰਾਂ। ਉਹ ਗੱਲ ਪੁੱਤ ਤੇ ਸਾਡਾ ਨਹੀਂ ਚੰਗਾ, ਉਹ ਇਹਨੂੰ ਦਬਕਾ ਮਾਰੇ ਹਾਂ ਵਰਜ ਕੇ ਰੱਖੇ ਤੇ ਭਲਾ ਕਿਉਂ ਨਾ ਵਰਜੀ ਰਵੇ। ਉਹਨੂੰ ਵੀ ਕੋਈ ਗੱਲ ਦੱਸਦੀ ਹੋਣੀ, ਕੋਈ ਨਹੀਂ ਦੱਸਦੀ ਹੋਣੀ, ਕੀ ਪਤਾ ਕਿੰਨੀਆਂ ਕੁ ਉਹਨੂੰ ਸਫਾਈਆਂ ਆਪਣੀਆਂ ਦੱਸਦੀ ਆ ਕਿ ਮੈਂ ਆਹ ਕਰਦੀ ਤੇ ਆਹ ਕਰਦੀ, ਇੰਨਾ ਹੀ ਜਾੜਾ ਧਰਿਆ ਵਾ।
ਕਿੱਦਾਂ ਨਾ ਮੇਰੇ ਵੱਲ ਵੇਖ ਕੇ ਤੇ ਬੁੜ ਬੁੜ ਕਰੀ ਜਾਂਦੀ ਆ, ਕਿਤੇ ਜ਼ਬਾਨ ਨਹੀਂ ਮੂੰਹ 'ਚ ਡਈ ਪਾਉਣ। ਪਰ ਕੀ ਕਰਾਂ, ਉਹ ਸੁਣਾਉਣ ਤੇ ਤੂੰ ਮੈਨੂੰ ਡਈ ਆ ਮਾਤਾ, ਪਰ ਮੇਰੇ ਵੱਸ ਨਹੀਂ ਚੱਲਣ ਡਿਆ। ਪਰ ਮੇਰੇ ਕਰਤੱਬੀ ਸਭ ਕੁਛ ਹੋਇਆ। ਜੇ ਮੇਰੇ ਵੱਸ ਚੱਲੇ ਨਾ ਤੇ ਤੇਰੀ ਮੈਂ ਆ ਕੇ ਸੰਘੀ ਮਰੋੜਦਾ। ਸਿਆਣੇ ਕਹਿੰਦੇ ਹੁੰਦੇ ਆ, ਮੂੰਹ ਨੇ ਖਾਧਾ ਤੇ ਅੱਖਾਂ ਸ਼ਰਮਾਉਣ ਡਈਆਂ ਵਾ। ਮੇਰੇ ਨਾਲ ਤੇ ਉਹ ਗੱਲ ਹੋਈ ਆ, ਤਾਂਹੀਓ ਮੈਂ ਨੀਵੀਂ ਹੋ ਕੇ ਤੁਹਾਡੀਆਂ ਸੁਣੀ ਜਾਣ ਡਈ ਆ। ਸੁਣਾ ਤੇ ਮੈਂ ਤੁਹਾਡੀਆਂ ਇੱਕ ਵੀ ਨਾ, ਪਰ ਔਖੀ ਬੜੀ ਆ ਮੈਂ ਵੀ ਹੁਣ।
ਹੋਰ ਮਾਸੀ ਜੀ, ਮਾਸੜ ਹੁਣ ਠੀਕ ਠਾਕ ਆ?
ਠੀਕ ਠਾਕ ਵਾ, ਵਧੀਆ, ਤੂੰ ਸੁਣਾ?
ਹਾਂਜੀ ਵਧੀਆ, ਠੀਕ ਠਾਕ। ਹੋਰ ਆਉਂਦਾ ਬਾਹਰੋਂ ਫੋਨ ਭਾਜੀ ਦਾ?
ਆਉਂਦਾ ਵਾ।
ਠੀਕ ਆ।
ਤੁਸੀਂ ਸੁਣਾਓ, ਆਉਂਦਾ ਲਖਵਿੰਦਰ ਦਾ ਫੋਨ?
ਹਾਂਜੀ ਹਾਂਜੀ ਆਉਂਦਾ, ਠੀਕ ਠਾਕ ਵਧੀਆ।
ਤੇ ਮੰਨੂ ਤੂੰ ਕੱਲੀ ਆ ਗਈ ਆ, ਤੂੰ ਆਪਣੀ ਮੰਮੀ ਨੂੰ ਨਾਲ ਲੈ ਕੇ ਆਉਂਦੀ, ਨਾਲੇ ਵੇਖਦੀ ਵੀ ਕੀ ਕੁਛ ਬਣ ਡਿਆ ਤੇ ਕੀ ਕਰਨ ਡਈ ਆ ਉਹਦੀ ਕੁੜੀ।
ਲਿਆਉਣਾ ਤਾਂ ਮਾਸੀ ਜੀ ਹੈਗਾ ਸੀ, ਉਹ ਦਿਨ ਤੁਹਾਨੂੰ ਪਤਾ ਕਿੰਨੀਆਂ ਗੱਲਾਂ ਬਾਤਾਂ ਹੋਈਆਂ ਵਾ ਤੇ ਮੰਮੀ ਤੇ ਜਾ ਕੇ ਉਦਣ ਦੀ ਉੱਠੀ ਨਹੀਂ ਮੰਜੇ ਦੇ ਉੱਤੋਂ।
ਉਹ
ਤਾਂ ਵੀ ਹੁਣ ਤੁਸੀਂ ਫੋਨ ਕੀਤਾ ਵਾ ਤੇ ਮੈਨੂੰ ਤਾਂ ਲੋਕ ਲੱਜੀ ਕਹਿੰਦੇ ਨੇ ਜਿੱਦਾਂ ਵੀ ਆਉਣਾ ਹੀ ਪਿਆ।
ਮੈਨੂੰ ਪਤਾ ਸੀ ਨਾ, ਮੈਂ ਤਾਂ ਹੀ ਫੋਨ ਕੀਤਾ ਵਾ ਵੀ ਮੇਰਾ ਆਖਾ ਨਿਗਾ ਉਹਨਾਂ ਨੇ ਮੋੜਨਾ। ਇਹ ਭਾਵੇਂ ਜਿੰਨੀਆਂ ਮਰਜ਼ੀ ਗੱਲਾਂ ਕਰੇ ਨਾ, ਫੇਰ ਵੀ ਭੈਣ ਭਰਾਵਾਂ ਦੀ ਲੋੜ ਪੈ ਹੀ ਜਾਂਦੀ ਆ।
ਵੇਖ ਲਓ ਓਦਾਂ ਦੀਦੀ ਕਿੰਨੀਆਂ ਗਲਤੀਆਂ ਕੀਤੀਆਂ, ਉਦਣ ਭਾਬੀ ਮੰਨਦੇ ਸੀ ਤੁਹਾਡੇ ਸਾਹਮਣੇ?
ਨਹੀਂ ਮੰਨਦੇ, ਪਤਾ ਹੀ ਆ ਮੈਨੂੰ। ਹੁਣ ਤੁਸੀਂ ਸੱਚੀ ਗੱਲ ਪੁੱਛਿਆ ਨਾ, ਤੁਸੀਂ ਸਿਆਣੇ ਬਿਆਣੇ ਨੇ ਫੋਨ ਕੀਤਾ ਨਾ, ਫਿਰ ਮੈਂ ਇੱਥੇ ਵੜੀ ਆ, ਨਹੀਂ ਤਾਂ ਮੇਰਾ ਵੜਨ ਨੂੰ ਜੀ ਨਹੀਂ ਕਰਨ ਡਿਆ ਇੱਥੇ।
ਵੰਡਣ ਵਾਲੇ
ਆਹ ਤੁਹਾਨੂੰ ਵੀ ਕਿਹੜਾ ਮੂੰਹ ਸਿਰੋਂ ਬੋਲੇ ਸੀ ਉਦਣ।
ਉਹ ਵੰਡਣ ਵਾਲੀਆਂ ਗੱਲਾਂ ਹੀ ਨਹੀਂ ਕਰਦੀ, ਉਹ ਤੇ ਐਵੇਂ ਜੇ ਤੱਕ ਕਿਸੇ ਦੀ ਲੋੜ ਹੀ ਨਹੀਂ।
ਉਹੀ
ਹੁਣ ਵੇਖ ਲਾ ਕਿਹੜੇ ਕਿਹੜੇ ਇਹਨੇ ਕੰਮ ਕਰ ਛੱਡੇ ਆ ਤੇ ਕਿਹੜੇ ਕਿਹੜੇ ਨਹੀਂ, ਤੇ ਫੇਰ ਵੀ ਸਾਨੂੰ ਆਂਦੀ ਆਪਣੀ ਗਲਤੀ ਨੂੰ ਮੰਨਦੀ ਨੀ ਗੀ, ਸਾਰੀ ਗਲਤੀ ਸਾਡੇ 'ਚ ਹੀ ਕੱਢੀ ਜਾਂਦੀ।
ਹੁਣ ਤੁਹਾਡੇ ਸਾਹਮਣੇ ਹੁਣ ਅਸੀਂ ਵੀ ਉੱਧਰ ਕਿੰਨਾ ਗਿਆ ਵਾ, ਨਹੀਂ ਮੰਨਦੇ ਪਏ ਤਾਂ ਹੁਣ ਕੀ ਕਰੀਏ, ਵਿੱਚ ਤੁਹਾਨੂੰ ਵੜ ਨਹੀਂ ਜਾਣਾ। ਸਾਡਾ ਤੇ ਕੰਮ ਆ ਸਮਝਾਉਣਾ ਹੀ, ਸਮਝਾ ਹੀ ਸਕਦੇ ਆ।
ਕੀ
ਹਜੇ ਤਾਂ ਮੈਂ ਤੇ ਵੀਰ ਨੂੰ ਨੀ ਸਾਰੀਆਂ ਗੱਲਾਂ ਦੱਸਦੀ, ਤੇ ਦੱਸ ਦਵਾਂ ਤੇ ਫਿਰ ਲੜਾਈ ਜ਼ਿਆਦਾ ਵੱਧ ਸਕਦੀ ਏਦਾਂ।
ਚੱਲ ਕੋਈ ਨੀ, ਉਹਨਾਂ ਨੂੰ ਨਾ ਦੱਸਿਓ ਵੀ ਸਾਰੀਆਂ ਗੱਲਾਂ ਦੱਸਣੀਆਂ, ਫਿਰ ਉਹਨਾਂ ਨੂੰ ਵੀ ਪਰੇਸ਼ਾਨੀ ਹੋਊਗੀ ਉੱਥੇ।
ਤੇ
ਉਹੀ ਨਾ, ਉਹ ਕੰਮ ਤੇ ਆ ਤੇ ਫਿਰ ਏਦਾਂ ਹਨਾ ਮਗਰ ਦੱਸਣਾ ਸਹੀ ਨਹੀਂ ਹੈਗਾ।
ਸਹੀ ਨਹੀਂ, ਤੁਸੀਂ ਤੇ ਆਪਣਾ ਘਰ ਬਚਾਉਣ ਡਏ ਹੋ ਨਾ ਵੀ ਅਸੀਂ ਗੱਲਾਂ ਨਹੀਂ ਦੱਸਣੀਆਂ, ਸਾਡੇ ਘਰ ਕਲੇਸ਼ ਪਊ ਚਾਹੇ ਕੁਛ ਹੋਊ, ਤੇ ਸਾਡੇ ਘਰ ਕੀ ਕੁਛ ਬਣ ਡਿਆ ਅਸੀਂ ਕਿਹਨੂੰ ਦੱਸੀਏ, ਸਾਨੂੰ ਵੀ ਦੱਸੋ ਨਾ।
ਉਹ ਤੇ ਗੱਲ ਤੁਹਾਡੀ ਮਾਸੀ ਜੀ ਸਹੀ ਆ। ਹੁਣ ਅਸੀਂ ਤੇ ਇੱਥੇ ਚਾਰ ਜੀ ਹੈਗੇ ਆ ਤੇ ਬਹਿ ਕੇ ਕਰ ਲਈਦਾ ਵਾ, ਤੇ ਜਿਹੜਾ ਬੰਦਾ ਇਕੱਲਾ ਪਰਦੇਸਾਂ ਵਿੱਚ ਬੈਠਾ ਹੁੰਦਾ ਉਹਦੇ ਵਾਸਤੇ ਔਖਾ ਹੋ ਜਾਂਦਾ ਨਾ।
ਮੈਂ ਤੇ ਨਹੀਂ ਸਗੋਂ ਲਖਵਿੰਦਰ ਵੀ ਆਉਂਦਾ ਨਾ ਤੇ ਉਹਨੂੰ ਸਾਰੀਆਂ ਗੱਲਾਂ ਦਾ ਪਤਾ ਲੱਗਦਾ, ਨਾਲੇ ਵੇਂਦਾ ਵੀ ਮੇਰੀ ਭੈਣ 'ਚ ਗਲਤੀ ਆ ਕਿ ਇਹਨਾਂ 'ਚ ਗਲਤੀ ਆ। ਜੇ ਸਾਡੇ 'ਚ ਹੁੰਦੀ ਤੇ ਸਾਡੇ 'ਚ ਗਲਤੀ ਕੱਢਦਾ, ਉਹਨੂੰ ਤੁਹਾਨੂੰ ਲਿਆਉਣਾ ਬਣਦਾ ਸੀ, ਇੱਕ ਵਾਰੀ ਉਹਨੂੰ ਸੱਦੋ ਤੇ ਸਹੀ।
ਉਹ ਤੇ ਗੱਲ ਤੁਹਾਡੀ ਮਾਸੀ ਜੀ ਸਹੀ ਆ, ਦੱਸਣਾ ਤੇ ਚੱਲ ਪੈਣਾ ਹੀ ਆ, ਪਰ ਹੌਸਲੇ ਨਾਲ ਦੱਸਾਂਗੇ। ਹੁਣ ਜੇ ਦੱਸ ਦਿੱਤਾ ਨਾ ਏਡੀ ਜਲਦੀ, ਉਹਨੇ ਕੰਮ ਛੱਡ ਕੇ ਆਉਣਾ ਵਾ, ਤੇ ਜੇ ਨਾ ਦੱਸਿਆ ਤੇ ਫਿਰ ਵੀ ਉਹਨੇ ਤੁਹਾਡੇ 'ਚ ਗਲਤੀ ਕੱਢਣੀ, ਉਹਨੇ ਆਪਣੀ ਭੈਣ ਦੀ ਥੋੜਾ ਕੱਢਣੀ ਆ।
ਸਾਡੇ 'ਚ ਗਲਤੀ ਕਾਹਦੀ ਕੱਢਣੀ ਆ? ਤੁਸੀਂ ਵੇਖਣ ਹੀ ਡਈਆਂ ਹੀ ਹੋ ਵੀ ਅਸੀਂ ਗਲਤ ਵਾ ਕਿ ਉਹਦੀ ਭੈਣ ਗਲਤ ਵਾ। ਤਾਂ ਹੀ ਮੈਂ ਆਖਿਆ ਵੀ ਆਣ ਕੇ ਵੇਖੇ ਤੇ ਸਹੀ, ਇੱਕ ਵਾਰ ਤੁਸੀਂ ਜ਼ਰੂਰ ਉਹਨੂੰ ਫੋਨ ਕਰੋ ਤੇ ਉਹਨੂੰ ਸੱਦੋ।
ਮੈਂ ਤੇ ਆਨੀ ਦੀਦੀ ਇਹ ਫਿਰ ਵੀ ਚੰਗੇ ਵਿਚਾਰੇ, ਕਿੰਨਾ ਕਰਨ ਡਏ ਭਾਬੀ ਦਾ, ਪਰ ਉਹਨਾਂ ਨੇ ਨੀ ਕੋਈ ਵੀ ਸਾਰ ਇਹਨਾਂ ਦੀ ਹੈਗੀ। ਇਹ ਤੇ ਬਜ਼ੁਰਗ ਹੋਏ ਹੁਣ, ਇਹਨਾਂ ਦਾ ਕੋਈ ਹੈਗਾ ਵਾ ਉਮਰ ਵਾ ਇਹਨਾਂ ਦੀ ਆ ਧੱਕੇ ਤੋੜੇ ਖਾਣ ਦੀ।
ਉਹ ਤੇ ਗੱਲ ਤੁਹਾਡੀ ਸਹੀ। ਹੁਣ ਆਪਾਂ ਸਾਨੂੰ ਵੇਖ ਕੇ ਹੋਰ ਤਰ੍ਹਾਂ ਹੁੰਦਾ, ਉਹ ਤੇ ਮੈਨੂੰ ਮਾਸਾ ਵੀ ਨੀ ਤਰਸ ਆਉਂਦਾ ਵੀ ਜਾਂ ਮੇਰਾ ਸੱਸ ਸਹੁਰਾ ਵਾ ਬੁੱਢੇ ਬਾਰੇ ਕਿੱਦਾਂ ਡਈ ਉਹਨਾਂ ਨੂੰ ਮੈਂ ਤੰਗ ਕਰਨ। ਉਹ ਤੈਨੂੰ ਆਪ ਹੀ ਚਾਹੀਦਾ ਨਾ ਸੋਚਣਾ ਹੁਣ ਮਾੜਾ ਮੋਟਾ।
ਕਿੱਦਾਂ ਅਸੀਂ ਘਰ ਬਾਹਰ ਬਣਾਇਆ ਤੇ ਕਿੱਦਾਂ ਅਸੀਂ ਅਹ, ਉਹ ਗੱਲ ਇਹਨੇ ਭੰਗ ਦੇ ਪਹਾੜੇ ਹੁਣ ਵੇਚਤਾ। ਹੁਣ ਉਹ ਗੱਲ ਵੀ ਕਿੱਥੇ ਇਹਨੇ ਬਹਿਣਾ ਵਾ? ਸਾਡੇ ਕੋਲ ਤਾਂ ਮਾੜੀ ਮੋਟੀ ਕੁੱਲੀ ਹੈਗੀ ਆ, ਅਸੀਂ ਤੇ ਇੱਥੇ ਵੜ ਜਾਂਗੇ, ਸਾਡਾ ਕਿਹੜਾ ਕੋਈ ਭੈਣ ਭਰਾ ਆਉਂਦਾ ਵਾ, ਸਾਡਾ ਤੇ ਗੁਜ਼ਾਰਾ ਹੋ ਜੂ, ਇਹਦਾ ਕਿੱਦਾਂ ਹੋਣਾ ਵਾ?
ਸਾਨੂੰ ਤੇ ਆਪ ਸੁਣ ਸੁਣ ਕੇ ਇੰਨੀ ਸ਼ਰਮ ਆਉਂਦੀ ਆ ਵੀ ਇਹਨੇ ਕਿਹੜੇ ਕੰਮ ਕਿੱਦਾਂ ਕਰ ਛੱਡੇ ਵੇ। ਕਿਤੇ ਹੈ ਕਿਤੇ ਮਾਸਾ ਵੀ ਡਰੀ ਵੀ ਜਾਂ ਮੈਨੂੰ ਬਾਅਦ ਚ ਕੀ ਕਹਿਣਗੇ ਕੀ ਨਹੀਂ ਕਹਿਣਗੇ, ਵੀ ਜਾਂ ਮੇਰਾ ਘਰ ਵਾਲਾ ਹੀ ਆਣ ਕੇ ਮੇਰੇ ਦੁਆਲੇ ਚੜੂਗਾ।
ਨਹੀਂ ਭੈਣਾ, ਇਹਨੂੰ ਨਹੀਂ ਹੈਗੀ ਅਕਲ, ਨਾ ਇਹਨੂੰ ਆਪਣੇ ਪਿਛਲਿਆਂ ਦੀ ਤੇ ਨਾ ਇਹਨੂੰ ਗਾਲ ਲਿਆ ਦੀ ਕਿਸੇ ਦੀ ਸ਼ਰਮ ਵਾ ਵੀ ਮੈਨੂੰ ਕੋਈ ਕੀ ਆਖੂਗਾ। ਉਹਨੇ ਨਿਗਾ ਕਿਸੇ ਦਾ ਵੀ ਰੱਖਿਆ, ਉਹਨੇ ਸਭ ਨਾ ਆਪਣੇ ਸਿਰ ਤੇ ਜੋ ਕਰਨ ਡਈ ਆਪਣੀਆਂ ਚਤਰਾਈਆਂ ਨਾਲ ਹੀ ਕਰੀ ਜਾਣ ਡਈ।
ਹਜੇ ਅਸੀਂ ਕੋਈ ਕੰਮ ਕਰਨਾ ਹੋਵੇ ਤੇ ਵੀਹ ਵਾਰੀ ਪੁੱਛੀਦਾ ਜੇ ਭਰਾ ਨੂੰ ਤੇ ਫਿਰ ਜਾ ਕਿਤੇ ਮੰਨਦਾ ਕਿਤੇ ਕੰਮ ਕਰ। ਜੇ ਕਿਤੇ ਮੈਂ ਏਦਾਂ ਕਰਾਂ ਤਾਂ ਮੈਨੂੰ ਘਰੋਂ ਹੀ ਬਾਹਰ ਕੱਢ ਦੇਵੇ।
ਮੈਂ ਤੇ ਨਹੀਂ, ਤੂੰ ਵੀ ਸੋ ਕਰਕੇ ਦੱਸ, ਇਹਨਾਂ ਨੂੰ ਪਤਾ ਤੇ ਲੱਗੇ ਵੀ ਸਾਡੀ ਭਰਜਾਈ ਵੇਚਤਾ ਦੀ ਆ ਤੇ ਆਹ ਕੁਛ ਕਰਦੀ ਆ।
ਹੁਣ ਪਤਾ ਹੀ ਆ ਵੀ ਸਾਡੀ ਧੀ ਕੀ ਕਰਦੀ ਆ, ਬਗਾਨੀ ਨੂੰ ਤਾਂ ਨੀ ਨਾ ਕਹਿ ਸਕਦੇ।
ਮੰਨੂ, ਜਾ ਉਹਨੂੰ ਆਵਾਜ਼ ਮਾਰ ਕੇ ਤੇ ਹੁਣ ਲਿਆ ਵੀ ਮੈਂਬਰ ਸਰਪੰਚ ਆਉਣ ਵਾਲੇ ਆ, ਤੇ ਹੁਣ ਆਵੇ ਵਿੱਚ ਕੇ ਹੁਣ ਉੱਥੇ ਬੈਠੀ ਕੀ ਕਰਨ ਡਈ ਆ?
ਮਾਸੀ ਜੀ, ਮੇਰਾ ਜੀ ਨਹੀਂ ਕਰਨ ਡਿਆ ਜਾਣ ਨੂੰ ਉੱਧਰ ਨਾ। ਜੇ ਤੁਸੀਂ ਕਹਿੰਦੇ ਜੇ ਤੇ ਫਿਰ ਮੈਂ ਚੱਲ ਜਾਂਦੀ ਆ। ਉਹ ਜਿੰਨੀ ਉਹਨੇ ਉਦਣ ਦੀਦੀ ਨੇ ਬੇਇੱਜ਼ਤੀ ਕੀਤੀ ਨਾ, ਉਦਣ ਮੇਰਾ ਤਾਂ ਮੱਥੇ ਲੱਗਣ ਨੂੰ ਉਹਦੇ ਜੀ ਨਹੀਂ ਕਰਨ ਡਿਆ। ਤੇ ਚੱਲ ਤੁਸੀਂ ਹੁਣ ਸਿਆਣੇ ਬਿਆਣੇ ਕਹਿਣ ਡੇ ਜੇ ਤੇ ਮੈਂ ਆਵਾਜ਼ ਮਾਰ ਲਿਆਉਂਦੀ ਆ। ਹੁਣ ਤੁਸੀਂ ਆਪ ਹੀ ਸੋਚੋ ਵੀ ਤੁਹਾਡੀ ਕੁੜੀ ਨਾਲ ਕੀ ਕੋ ਕਰਦੀ ਓ।
ਤੇ ਕਰਨ ਡਈ ਤੇ ਅਸੀਂ ਤੇ ਢਿੱਡ ਚ ਪਾਈ ਜਾਂਦੇ ਆ, ਤੇ ਹੁਣ ਤੁਸੀਂ ਵੇਖੋ ਹਾਂ, ਤੁਹਾਨੂੰ ਉਹ ਕੀ ਕੁਛ ਕਰਦੀ ਤੇ ਤੁਹਾਡੇ ਕੋਲ ਆਨੀ ਵੀ ਸਾਡਾ ਜਾਣ ਨੂੰ ਜੀ ਨਹੀਂ ਕਰਦਾ।
ਉਹੀ ਫਿਰ ਤਰਸ ਆਉਂਦਾ ਵੀ ਚੱਲ ਆਪਣਾ ਖੂਨ ਆ, ਪਰ ਉਹ ਨੀ ਨਾ ਸਮਝਦੇ ਹੈਗੇ।
ਚੱਲ ਉਹ।
ਚਲੋ ਮੈਂ ਲਿਆਉਂਦੀ ਸੱਦ ਕੇ।